ਹਾਂਜੀ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ YouTube channel Desitadka zero ਚਾਰ ਤੇ। ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਤਾਂ ਆਪਾਂ ਅੱਜ ਵੀਡੀਓ ਵੀ ਗਰਮੀ ਨਾਲ ਰਿਲੇਟਡ ਲਿਆਏ ਆ। ਆਪਾਂ ਅੱਜ ਬਣਾਵਾਂਗੇ Booster. ਜਿਵੇਂ ਕਿ ਤੁਸੀਂ ਬਾਜ਼ਾਰ ਦੇ ਵਿੱਚ ਆਮ ਰੈਡੀਮੇਡ ਬਹੁਤ ਠੰਡਾਈਆਂ ਪੀਂਦੇ ਆ, ਪਰ ਉਹਨਾਂ ਨਾਲ ਕੋਈ ਵੀ ਫਾਇਦਾ ਨਹੀਂ ਹੁੰਦਾ। ਆਪਾਂ ਅੱਜ ਬਹੁਤ ਹੀ ਵਧੀਆ ਪੁਰਾਣੇ, ਜੋ ਕਿ ਹਜ਼ਾਰਾਂ ਸਾਲ ਪੁਰਾਣੀ ਆ ਤੇ ਜਿਹੜੇ ਆਪਣੇ ਨਿਹੰਗ ਸਿੰਘ ਪੀਂਦੇ ਰਹੇ ਆ, ਆਪਾਂ ਉਹੀ Sardai ਅੱਜ ਬਣਾਵਾਂਗੇ। ਤਾਂ Sardai ਆਪਾਂ ਦੇਸੀ ਤਰੀਕੇ ਨਾਲ ਬਣਾਵਾਂਗੇ। Sardai ਬਣਾਉਣ ਲਈ ਆਪਾਂ ਲਏ ਆ, ਦੇਖੋ ਆ ਮਗਜ ਆ ਆਪਣੇ ਕੋਲ, ਛੋਟੀਆਂ ਇਲਾਇਚੀਆਂ, ਕਾਲੀ ਮਿਰਚ ਆ, ਸੌਂਫ ਆ, ਇਹਦੇ 'ਚ ਆਪਣੇ ਕੋਲ ਬਦਾਮ ਤੇ ਕਾਜੂ ਆ, ਖਸਖਸ ਆ, ਇਹਦੇ 'ਚ ਮਿਸ਼ਰੀ ਆ ਤੇ ਆ ਆਪਣੇ ਕੋਲ ਗੁਲਾਬ ਦੀਆਂ ਪੱਤੀਆਂ, ਤੇ ਨਾਲ ਆਪਾਂ ਥੋੜ੍ਹਾ ਜਿਹਾ ਲਵਾਂਗੇ ਪਾਣੀ। ਬਣਾਵਾਂਗੇ ਆਪਾਂ ਕੁੰਡੇ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਆਪਣੇ ਕੋਲ ਮਿੱਟੀ ਦਾ ਕੁੰਡਾ ਜਾਂ ਤੁਸੀਂ ਪੱਥਰ ਵਾਲਾ ਕੁੰਡਾ ਇੱਕ ਹੁੰਦਾ, ਉਹ ਯੂਜ਼ ਕਰ ਸਕਦੇ ਆ। ਤੇ ਕੁੰਡੇ ਦੇ ਥੱਲੇ ਆਪਾਂ ਕੱਪੜਾ ਰੱਖ ਲਿਆ ਤਾਂ ਕਿ ਥੱਲੋਂ ਆਪਣਾ ਜਿਹੜਾ ਕੁੰਡਾ ਟੁੱਟੇ ਨਾ। ਆ ਦੇਖੋ, ਆਪਾਂ ਕੁੰਡੇ ਦੇ ਥੱਲੇ ਪੈਰ ਰੱਖ ਲਿਆ। ਤਾਂ ਆਪਣੇ ਕੋਲੇ ਨਿੰਮ ਦਾ ਜਿਹੜਾ ਇਹਦਾ ਸਲੋਤਰ ਵੀ ਕਹਿ ਦਿੰਦੇ ਆ ਇਹਨੂੰ, ਤੇ ਆਪਣੇ ਕੋਲੇ ਘੋਟਣਾ। ਤੇ ਸਭ ਤੋਂ ਪਹਿਲਾਂ ਆਪਾਂ ਪਾਣੇ 'ਚ ਬਦਾਮ ਤੇ ਕਾਜੂ। ਕਾਜੂ ਦੋ ਚਾਰ ਪਾ ਸਕਦੇ ਆ, ਜ਼ਿਆਦਾ ਤੁਸੀਂ ਬਦਾਮ ਲੈਣੇ ਆ, ਮੁੱਠੀ ਭਰ ਬਦਾਮ ਲਿਆ, ਜਿਸ ਹਿਸਾਬ ਨਾਲ ਬਣਾਉਣਾ ਤੁਸੀਂ ਉਸੇ ਤਰੀਕੇ ਬਣਾ ਸਕਦੇ ਆ। ਇਹ ਥੋੜ੍ਹੇ ਜਿਹੇ ਭਿਉਂਏ ਹੋਏ ਆ, ਤੁਸੀਂ ਸੁੱਕੇ ਵੀ ਪਾ ਸਕਦੇ ਆ। ਇਹਨਾਂ ਨੂੰ Ragda ਛੇਤੀ ਲੱਗ ਜੂਗਾ ਤੇ ਇਹਨਾਂ ਦਾ ਜਿਹੜਾ ਬਦਾਮਾਂ ਦਾ ਦੁੱਧ ਹੋਊਗਾ ਬਹੁਤ ਸੌਖੇ ਤਰੀਕੇ ਨਾਲ ਨਿਕਲ ਜੂਗਾ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾਣਾ ਪਾਣੀ, ਐਵੇਂ ਦੋ ਕੁ ਤੁਪਕੇ, ਨਹੀਂ ਤਾਂ ਜ਼ਿਆਦਾ ਪਾ ਤਾਂ ਛਿੱਟੇ ਪੈਣਗੇ ਉੱਪਰ। ਛਿੱਟਾ ਹੀ ਲਾਣਾ ਇਹਨੂੰ ਤਾਂ ਕਿ ਇਹ ਰਗੜੇ ਛੇਤੀ ਜਾਣ। ਥੋੜ੍ਹੀ ਸਿੱਲ ਫੜ ਕੇ ਰਗੜੇ ਵਧੀਆ ਜਾਣਗੇ। ਪਹਿਲਾਂ ਇਸੇ ਤਰੀਕੇ ਕੁੱਟ ਲੈਣਾ ਇਹਨਾਂ ਨੂੰ, ਫਿਰ ਇਹਨਾਂ ਨੂੰ Ragda ਲਾਵਾਂਗੇ। ਕੱਪੜਾ ਆਪਾਂ ਇਸੇ ਕਰਕੇ ਇਹਦੇ ਥੱਲੇ ਰੱਖਿਆ ਤਾਂ ਕਿ ਜਦੋਂ ਆਪਾਂ ਇਹਨੂੰ ਸੱਟ ਮਾਰਾਂਗੇ ਤਾਂ ਥੱਲੇ ਨਹੀਂ ਵੱਜੂਗਾ। ਥੱਲੇ ਕਿਉਂਕਿ ਪੱਕੀ ਆਪਣੇ ਕੋਲ ਥਾਂ ਜਾਂ ਕੱਚੀ ਜਗ੍ਹਾ ਤੁਸੀਂ ਕੁੱਟ ਸਕਦੇ ਤਾਂ ਕੱਚੀ ਜਗ੍ਹਾ 'ਤੇ ਕੁੱਟ ਲਓ, ਫਿਰ ਕੱਪੜੇ ਦੀ ਲੋੜ ਨਹੀਂ ਹੈਗੀ। ਆਹ ਦੇਖੋ, ਇਹਨੂੰ ਇਸੇ ਤਰੀਕੇ ਰਗੜੀ ਜਾਣਾ ਆਪਾਂ ਤੇ ਇਹ ਚੰਗੀ ਤਰ੍ਹਾਂ ਦੇਖੋ ਇਹਦਾ ਜਮਾਂ ਮੈਸ਼ ਹੋ ਗਿਆ, ਪੇਸਟ ਬਣ ਗਿਆ ਇਹਦਾ। ਆਪਾਂ ਹੌਲੀ ਹੌਲੀ ਹੁਣ ਆਪਾਂ ਇਹਦੇ 'ਚ ਚੀਜ਼ਾਂ ਐਡ ਕਰੀ ਜਾਣੀਆਂ। ਵੀਡੀਓ ਨੂੰ ਪੂਰਾ ਦੇਖਿਓ ਤੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੀ ਸਪੋਰਟ ਨਾਲ ਆਪਾਂ ਹੋਰ ਤੁਹਾਡੇ ਲਈ ਇੱਦਾਂ ਦੀਆਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਲਓ ਜੀ, ਹੁਣ ਟਾਈਮ ਹੋ ਗਿਆ ਆਪਣਾ ਖਸਖਸ ਪਾਉਣ ਦਾ। ਇਹ ਤੁਸੀਂ ਜਿੰਨੀ ਮਰਜ਼ੀ ਪਾ ਸਕਦੇ ਆ ਕੁਆਂਟੀਟੀ ਦੇ ਅਕੋਰਡਿੰਗ, ਜਿੰਨੇ ਕੁ ਜਣਿਆਂ ਨੇ ਪੀਣੀ ਆ। ਥੋੜ੍ਹਾ ਜਿਹਾ ਆਪਾਂ ਫਿਰ ਛਿੱਟਾ ਲਾਣਾ ਪਾਣੀ ਦਾ। ਇਹ ਜਿਵੇਂ ਜਿਵੇਂ ਤੁਸੀਂ ਬਣਾਈ ਜਾਓਗੇ ਤੁਹਾਨੂੰ ਪਤਾ ਲੱਗਦਾ ਰਹੂਗਾ ਆਪਣੇ ਆਪ ਹੀ। ਜਦੋਂ ਹਾਰਡ ਹੋਇਆ ਕਰੂਗੀ ਉਦੋਂ ਹੀ ਤੁਸੀਂ ਛਿੱਟਾ ਲਾ ਲੈਣਾ, ਜ਼ਿਆਦਾ ਜ਼ੋਰ ਲਵਾਏ ਤਾਂ। ਇਹਨੂੰ ਇਸੇ ਤਰੀਕੇ ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਹਰ ਇੱਕ ਚੀਜ਼ ਨੂੰ ਪਾ ਕੇ ਇਹਨੂੰ ਰਗੜਨਾ।
ਹਾਂਜੀ, ਹੁਣ ਆਪਾਂ ਪਾਵਾਂਗੇ ਇਹ 'ਚ ਚਾਰੇ ਮਗਜ਼ ਆ, ਹਰੀਆਂ ਇਲਾਇਚੀਆਂ, ਕਾਲੀ ਮਿਰਚ। ਕਾਲੀ ਮਿਰਚ ਇੱਕ ਬੰਦੇ ਦੀਆਂ ਤੁਸੀਂ ਦੋ ਪਾ ਸਕਦੇ ਆ, ਜ਼ਿਆਦੀਆਂ ਪਾਓਗੇ ਤਾਂ ਕੜੱਤਣ 'ਚ ਹੋ ਜਾਊਗਾ ਤੇ ਤੁਹਾਡੇ ਤੋਂ ਪੀਤਾ ਨਹੀਂ ਜਾਣਾ ਬਾਅਦ 'ਚ। ਇਲਾਇਚੀਆਂ ਵੀ ਤੁਸੀਂ ਉਸ ਹਿਸਾਬ ਨਾਲ ਪਾ ਸਕਦੇ ਆ, ਛੋਟੀ ਇਲਾਇਚੀ। ਇਹਨਾਂ ਸਾਰਿਆਂ ਨੂੰ ਫੇਰ ਕੁੱਟਾਂਗੇ ਆਪਾਂ। ਇਹ ਦਿਮਾਗ ਲਈ ਜਿਹੜੀ ਛੋਟੀ ਇਲਾਇਚੀ ਹੁੰਦੀ ਆ, ਬਦਾਮ ਆ, ਇਹ ਸਾਰੇ ਤੁਹਾਡੇ ਦਿਮਾਗ ਨੂੰ ਠੰਡਕ ਦਿੰਦੇ ਆ। ਆਮ ਗਰਮੀ ਦੇ ਵਿੱਚ ਤੁਹਾਡਾ ਸਿਰ ਹੀ ਬਾਹਲਾ ਤਪਦਾ ਹੁੰਦਾ, ਜਿਵੇਂ ਕਿਸੇ ਦਾ ਸਿਰ ਬਾਹਲਾ ਗਰਮ ਹੁੰਦਾ, ਤਲੀਆਂ ਮੱਚਦੀਆਂ, ਤੇ ਇਹ ਚੀਜ਼ ਪੀਣ ਨਾਲ ਉਹ ਚੀਜ਼ ਤੁਹਾਡੀ ਠੀਕ ਹੋ ਸਕਦੀ ਹੈ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ, ਜਿਹੜੇ ਇਲਾਚੀਆਂ ਕਾਲੀਆਂ ਮਿਰਚਾਂ ਆਪਾਂ ਪਾਈਆਂ ਸੀ ਉਹ ਸਾਰੀਆਂ ਵਿੱਚੋਂ ਆਪਾਂ ਰਗੜਤੀਆਂ। ਹੁਣ ਆਪਾਂ ਇਹ 'ਚ ਥੋੜ੍ਹੀ ਜਿਹੀ ਪਾਣੀ ਆ ਸੌਂਫ, ਇਹ ਵੀ ਠੰਡੀ ਹੁੰਦੀ ਆ। ਥੋੜ੍ਹੀ ਜਿਹੀ ਆਪਾਂ ਸੌਂਫ ਪਾ ਕੇ ਇਹਨੂੰ ਪਾਣੀ ਦਾ ਛਿੱਟਾ ਲਾਵਾਂਗੇ। ਪਾਣੀ ਦਾ ਛਿੱਟਾ ਲਾਉਂਦੇ ਰਹਿਣਾ ਕਿਉਂਕਿ ਇਹ ਮਿੱਟੀ ਦਾ ਭਾਂਡਾ, ਇਹਦੇ 'ਚ ਪਾਣੀ ਘਟਦਾ ਰਹੂਗਾ। ਇਹਨੂੰ ਵੀ ਇਸੇ ਤਰੀਕੇ ਰਗੜਨਾ। ਗੁਲਾਬ ਦੇ ਪੱਤੇ, ਇਹ ਤੁਸੀਂ ਤਾਜ਼ਾ ਗੁਲਾਬ ਵੀ ਪਾ ਸਕਦੇ, ਧੋ ਕੇ ਤਾਜ਼ੇ ਗੁਲਾਬ ਨੂੰ ਵੀ ਪਾ ਸਕਦੇ ਆ, ਲੇਕਿਨ ਆਪਾਂ ਸੁੱਕਾ ਪਾਉਂਦੇ ਪਏ ਹਾਂ, ਇਹਦੇ ਨਾਲ ਫਲੇਵਰ ਵਧੀਆ ਆਊਗਾ। ਹਾਂਜੀ, ਤਕਰੀਬਨ ਸਾਰਾ ਆਪਣਾ ਮਟੀਰੀਅਲ ਦੇਖੋ ਰਗੜਿਆ ਗਿਆ। ਹੁਣ ਸਭ ਤੋਂ ਐਂਡ 'ਚ ਪਾਣੀ ਆਪਾਂ ਮਿਸ਼ਰੀ ਵੀ, ਧਿਆਨ ਰੱਖਣਾ ਜੇ ਧਾਗਾ ਨਾ ਹੋਵੇ, ਜੇ ਧਾਗਾ ਇਹਨੂੰ ਕੱਢ ਦੇਣਾ। ਬੜੇ ਆਰਾਮ ਨਾਲ ਕੁੱਟਣਾ ਇਹਨੂੰ, ਜ਼ਿਆਦਾ ਜ਼ੋਰ ਨਾਲ ਕੁੰਡਾ ਹੀ ਨਾ ਤੋੜ ਦਈਏ। ਇਹ 'ਚ ਜਿੰਨੀਆਂ ਚੀਜ਼ਾਂ ਪਾਈਆਂ ਆਪਾਂ ਸਾਰੀਆਂ ਠੰਡੀਆਂ ਹੀ ਹੁੰਦੀਆਂ। ਬਹੁਤ ਅੱਧੋ ਜ਼ਿਆਦੀਆਂ ਚੀਜ਼ਾਂ ਜਿਹੜੀਆਂ ਠੰਡੀਆਂ ਸਰੀਰ ਨੂੰ ਠੰਡਕ ਦੇਣਗੀਆਂ, ਤੁਹਾਡੀ ਇਮਿਊਨਿਟੀ ਨੂੰ ਵਧਾਉਣਗੀਆਂ, ਦਿਮਾਗ ਨੂੰ ਤੇਜ਼ ਰੱਖਣਗੀਆਂ। ਜਿੰਨਾ ਤੁਸੀਂ ਮਿੱਠਾ ਪਾਣਾ ਉਸ ਹਿਸਾਬ ਨਾਲ ਤੁਸੀਂ ਮਿਸ਼ਰੀ ਵੱਧ ਘੱਟ ਕਰ ਸਕਦੇ ਆ। ਮਿਸ਼ਰੀ ਦੀ ਜਗ੍ਹਾ ਖੰਡ ਵੀ ਪਾ ਸਕਦੇ ਆ। ਆਹ ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹਨੂੰ ਭੁੰਨਾਂਗੇ ਇੱਦਾਂ, ਫਿਰ ਇਹਨੂੰ ਆਪਾਂ ਰਗੜਾਂਗੇ ਤਾਂ ਕਿ ਜਿਹੜੀ ਮਿਸ਼ਰੀ ਆ ਉਹ ਜਮਾਂ ਚੂਰਾ ਹੋ ਜੇ ਤੇ ਵਿੱਚੇ ਘੁਲ ਜੇ ਇਹਦੇ। ਫਿਰ ਅਗਲਾ ਪ੍ਰੋਸੈਸ ਆਪਾਂ ਬਾਅਦ 'ਚ ਕਰਾਂਗੇ। ਹਾਂਜੀ, ਤੁਸੀਂ ਦੇਖ ਹੀ ਸਕਦੇ ਆ ਆਪਣੀ ਜਿਹੜੀ Sardai ਆ ਉਹ ਰਗੜੀ ਗਈ ਆ। ਹੁਣ ਆਪਾਂ ਅਗਲਾ ਪ੍ਰੋਸੈਸ ਕਰਾਂਗੇ। ਇਹਨੂੰ ਸਭ ਤੋਂ ਪਹਿਲਾਂ ਇਹਨੂੰ ਕੱਢਾਂਗੇ ਤੇ ਇਹਨੂੰ ਕੱਪੜੇ ਦੇ ਵਿੱਚ ਪਾਵਾਂਗੇ ਤੇ ਫਿਰ ਇਹਨੂੰ ਪਾਣੀ 'ਚ ਮਿਕਸ ਕਰਨਾ। ਨਾ ਕੱਪੜਾ ਲੈ ਲੈਣਾ, ਇਹ ਕੱਪੜੇ ਨੂੰ ਹਲਵਾਈਆਂ ਵਾਲਾ ਕੱਪੜਾ ਵੀ ਕਹਿੰਦੇ ਆ। ਤਾਂ ਇਸੇ ਤਰੀਕੇ ਆਪਾਂ ਜਿਹੜਾ ਸਾਰਾ ਮਟੀਰੀਅਲ ਆ ਇਹਨੂੰ ਇਹਦੇ 'ਚ ਕੱਢੀ ਜਾਣਾ। ਤੇ ਪਾਣੀ ਆਪਾਂ ਜਿੰਨਾ ਕੁ ਤੁਸੀਂ ਬਣਾਉਣਾ, ਪੰਜ ਛੇ ਗਲਾਸਾਂ ਦਾ ਲਿਆ ਆਪਾਂ, ਤੁਸੀਂ ਜ਼ਿਆਦਾ ਵੱਧ ਘੱਟ ਵੀ ਲੈ ਸਕਦੇ ਆ। ਇਹਨੂੰ ਇਸੇ ਤਰੀਕੇ ਕੱਪੜੇ ਦੇ ਵਿੱਚ ਕੱਢ ਲੈਣਾ। ਹਾਂਜੀ, ਹੁਣ ਜਿਹੜਾ ਆਪਣਾ ਕੁੰਡੇ ਦਾ ਪਾਣੀ ਆ ਇਹਨੂੰ ਵੀ ਸਾਰਿਆਂ ਨੂੰ ਇਹਦੇ ਵਿੱਚ ਪਾ ਦਾਂਗੇ ਤੇ ਕੁੰਡੇ ਨੂੰ ਕਰ ਦਾਂਗੇ ਸਾਫ਼। ਹੁਣ ਇਸੇ ਤਰੀਕੇ ਆਪਾਂ ਦੀਆਂ ਨੁੱਕਰਾਂ ਫੜਨੀਆਂ ਤਾਂ ਇਹਨੂੰ ਹਿਲਾਈ ਜਾਣਾ ਤੇ ਇਹਨੂੰ ਪਾਣੀ ਦੇ ਵਿੱਚ ਭਿਉਂ ਭਿਉਂ ਕੇ ਜਿਹੜਾ ਆਪਾਂ ਪਾਣੀ ਲਿਆ ਉਹਦੇ ਵਿੱਚ ਪਾ ਕੇ ਇਹਨੂੰ ਮਲੀ ਜਾਣਾ ਆਪਾਂ ਕੱਪੜੇ ਦੀ ਨੁੱਕਰ ਲੈ ਕੇ। ਆਹ ਦੇਖੋ, ਇਹਦੇ 'ਚੋਂ ਜਿਹੜਾ ਆਪਣਾ ਇਹਨਾਂ ਦਾ ਸਾਰਾ ਅਰਗ ਆ ਉਹ ਇਸੇ ਤਰੀਕੇ ਨਿਕਲ ਹੀ ਜਾਣਾ। ਇਹ ਆਪਣੀ Sardai ਤਿਆਰ ਹੋ ਜਾਂਦੀ ਜਿਹੜੀ ਇਹਦੇ ਵਿੱਚੋਂ ਨਿਕਲਦੀ ਪਈ ਆ।
ਇਸ ਤਰ੍ਹਾਂ ਪਾਣੀ 'ਚ ਡੁਬੋ ਕੇ ਇਹਨੂੰ ਆਹ ਜਿਹੜੀ ਪੋਟਲੀ ਬਣਾਈ ਆਪਾਂ, ਇਹਨੂੰ ਆਪਾਂ ਇੱਦਾਂ ਨਿਚੋੜੀ ਜਾਣਾ, ਫਿਰ ਭਿਉਂ ਲੈਣਾ, ਵਿੱਚ ਇਹਦਾ ਅਸਰ ਘੁਲ ਗਿਆ। ਹਾਂਜੀ, ਆ ਤੁਸੀਂ ਦੇਖ ਹੀ ਸਕਦੇ ਆ ਆਪਣੀ Sardai ਤਿਆਰ ਹੋ ਗਈ ਆ। ਤੇ ਆਪਣਾ ਜਿਹੜਾ ਆ ਵਿੱਚ ਮਟੀਰੀਅਲ ਬਚਿਆ ਇਹਨੂੰ ਆਂਦੇ ਨੁਗਦਾ। ਦੇਖੋ ਚੰਗੀ ਤਰ੍ਹਾਂ ਡਰਾਈ ਹੋ ਗਿਆ, ਇਹਨੂੰ ਕੱਢ ਦਾਂਗੇ ਆਪਾਂ ਸਾਈਡ ਤੇ। ਇਹਨੂੰ ਤੁਸੀਂ ਘਰੇ ਤੁਹਾਡੇ ਕੋਈ ਜਾਨਵਰ ਰੱਖਿਆ ਹੋਇਆ ਜਾਂ ਬਾਹਰ ਚਿੜੀਆਂ ਨੂੰ ਪਾ ਸਕਦੇ ਆ ਤੁਸੀਂ। ਇਹਦੇ 'ਚ ਆਪਾਂ ਪਾ ਲਈ ਜੀ ਬਰਫ਼, ਤੁਸੀਂ ਠੰਡਾ ਕਰ ਸਕਦੇ ਹੋ ਇਹਨੂੰ। ਇਹਨੂੰ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਆ ਕੱਚ ਦੀ ਬੋਤਲ 'ਚ ਪਾ ਕੇ। ਤਾਂ ਹੁਣ ਆਪਾਂ ਇਹਨਾਂ ਨੂੰ ਪਾਵਾਂਗੇ ਗਲਾਸਾਂ 'ਚ। ਹਲਕਾ ਹਲਕਾ ਪਿੰਕ ਕਲਰ ਹੈ ਇਹਨਾਂ ਦਾ। ਲਓ ਜੀ, ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਤੁਸੀਂ ਘਰੇ ਬਣਾ ਕੇ ਜ਼ਰੂਰ ਟਰਾਈ ਕਰੋਗੇ। ਜੇ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਆਪਣਾ ਧਿਆਨ ਰੱਖਿਓ। ਇਹਨਾਂ ਨੂੰ ਆਪਾਂ ਕਰ ਦਾਂਗੇ ਗੁਲਾਬ ਦੀਆਂ ਪੱਤੀਆਂ ਨਾਲ ਗਾਰਨਿਸ਼।